ਆਪਣੇ ਕੋਲ ਡੋ- ਉਹਨੇ ਡਿਟੇਲ ਆ ਕੋਲ।
ਹਾਂਜੀ ਸਰ, ਕੀ ਇਹ ਮਸਲਾ ਇਹ ਹੈ?
ਇਹ ਮਸਲਾ ਇਹ ਹੈ ਜੀ, ਇੱਥੇ ਆਪਣੇ ਪੰਜਾਬ ਸਰਕਾਰ ਵੱਲੋਂ ਆਮ ਕਲੀਨਿਕ ਖੋਲ੍ਹਿਆ ਗਿਆ ਹੈ। ਇਹਦੇ ਵਿੱਚ ਜਿਹੜੇ ਡਾਕਟਰ ਸਾਹਿਬ ਆਏ ਆ ਬਲਬੀਰ ਸਿੰਘ ਜੀ, ਇਹ ਆਪਣੀ ਮਰਜ਼ੀ ਦੇ ਨਾਲ ਆਉਂਦੇ ਆ। ਇਹਨਾਂ ਦਾ ਆਪਣਾ ਟਾਈਮ ਆ। ਜੋ ਗੌਰਮੈਂਟ ਦਾ ਟਾਈਮ ਆ, ਗਰਮੀਆਂ ਨੂੰ ਅੱਠ ਤੋਂ ਦੋ ਅੱਠ ਤੋਂ ਦੋ ਵਜੇ ਦੇ ਵਿੱਚ ਸੀਗਾ ਜੀ, ਤੇ ਸਰਦੀਆਂ ਨੂੰ ਨੌ ਤੋਂ ਤਿੰਨ ਵਜੇ ਦੇ ਵਿੱਚ ਇਹਨਾਂ ਦਾ ਹੈਗਾ ਟਾਈਮ। ਇਹ ਗੈਰ ਹਾਜ਼ਰ ਰਹਿੰਦੇ ਆ। ਦਸੰਬਰ ਦੇ ਵਿੱਚ ਮੈਂ ਡਾਕਟਰ ਬਲਬੀਰ ਸਿੰਘ ਸਿੱਧੂ ਜੀ, ਹੈਲਥ ਮਿਨਿਸਟਰ ਜਿਹੜੇ ਪੰਜਾਬ ਦੇ, ਉਹਨਾਂ ਨੂੰ ਵੀ ਮੈਸੇਜ ਦਿੱਤਾ ਸੀ ਜੀ। ਉਹਨਾਂ ਨੇ ਸਿਵਲ ਸਰਜਨ ਜਲੰਧਰ ਜੀ ਨੂੰ ਫੋਨ ਭੇਜ ਕਰਕੇ ਦੱਸਿਆ ਗਿਆ ਵੀ ਲੇਟ ਆਉਂਦੇ ਆ, ਤੇ ਮੈਨੂੰ ਉਹਨਾਂ ਦੀ ਕਾਲ ਆਈ ਆ ਸਿਵਲ ਸਰਜਨ ਸਰਜਨ ਦੀ ਵੀ ਇਹਨਾਂ ਨੂੰ ਅਸੀਂ ਇੱਕ ਵਾਰੀ ਵਾਰਨਿੰਗ ਦੇ ਦਿੱਤੀ ਆ ਵੀ ਜੇ ਇਹ ਦੁਬਾਰਾ ਇਹ ਟਾਈਮ ਸਿਰ ਨਹੀਂ ਪਹੁੰਚਦੇ ਤਾਂ ਅਸੀਂ ਇਹਨਾਂ ਨੂੰ ਬਦਲਣਾ। ਠੀਕ ਹੈ ਜੀ। ਇੱਕ ਹਫ਼ਤਾ ਪਹਿਲਾਂ ਮੇਰੀ ਵਾਈਫ ਇੱਥੇ ਦਵਾਈ ਲੈਣ ਆਈ ਹੈ। ਉਸ ਵੇਲੇ ਵੀ ਇਹ ਗਿਆਰਾਂ ਤੋਂ ਬਾਰਾਂ ਵਜੇ ਦੇ ਵਿੱਚ ਵਿੱਚ ਹੈ ਨਹੀਂ ਸੀ, ਉਸ ਵੇਲੇ ਗੈਰ ਹਾਜ਼ਰ ਸੀ। ਜਿਹੜੇ ਇਹਨਾਂ ਦੇ ਆਪਣੇ ਨਰਸ ਹੈਗੇ ਜੀ, ਉਹਨਾਂ ਨੇ ਇਹ ਦਵਾਈ ਦਿੱਤੀ।
ਹਾਂ ਹਾਂਜੀ ਭਾਜੀ, ਕੀ ਮਸਲਾ?
ਭਾਜੀ, ਸਾਡੇ ਇੱਥੇ ਡਾਕਟਰ ਸਾਹਿਬ ਨੇ ਮੁਹੱਲਾ ਕਲੀਨਿਕ ਫਾਸਲੇ 'ਚ, ਤੇ ਇਹ ਆਪਣੀ ਡਿਊਟੀ ਨਹੀਂ ਕਰ ਰਹੇ ਜੀ। ਜਦੋਂ ਵੀ ਇੱਥੇ ਆਉਂਦੇ ਆ, ਤੇ ਕੱਲ੍ਹ ਮੈਂ ਕਾਲ ਕੀਤੀ, ਮੈਂ ਸਾਢੇ ਦਸ ਵਜੇ ਆਇਆ ਤੇ ਮੈਂ ਡਾਕਟਰ ਸਾਹਿਬ ਇਹਦੇ ਮੈਨੂੰ ਗੁੱਡੀ ਇੱਥੇ ਜਿਹੜੇ ਇਹਨਾਂ ਦੇ ਸਟਾਫ ਹੈ ਉਹਨਾਂ ਨੂੰ ਦਵਾਈ ਦੇਣ ਲੱਗੇ। ਮੈਂ ਕਿਹਾ ਡਾਕਟਰ ਸਾਹਿਬ ਨਹੀਂ ਆਉਂਦੇ? ਕਹਿੰਦੇ ਨਹੀਂ ਜੀ। ਮੈਂ ਕਿਹਾ ਕਿੰਨੇ ਵਜੇ, ਕਾਹਦੇ ਨਹੀਂ ਆਉਂਦੇ? ਕਹਿੰਦੇ ਵੀ ਤੁਸੀਂ ਆਪ ਗੱਲ ਕਰ ਲਓ। ਮੈਂ ਇਹਨਾਂ ਨੂੰ ਕਾਲ ਕੀਤੀ ਤਾਂ ਕਹਿੰਦੇ ਮੈਂ ਗਿਆਰਾਂ ਵਜੇ ਆਉਣਾ ਹੁੰਦਾ। ਮੈਂ ਕਿਹਾ ਜੀ ਤੁਹਾਡੀ ਡਿਊਟੀ ਤਾਂ ਪਹਿਲਾਂ ਸਟਾਰਟ ਹੁੰਦੀ ਹੈ। ਬਟ ਇਹ ਕਹਿੰਦੇ ਵੀ ਤੁਸੀਂ ਬੌਸ ਨਹੀਂ ਹੈਗੇ। ਮੈਂ ਕਿਹਾ ਜੀ ਮੈਂ ਬੌਸ ਨਹੀਂ, ਮੈਂ ਮੈਂਬਰ ਪੰਚਾਇਤ ਹਾਂ, ਮੈਂ ਤੁਹਾਨੂੰ ਪੁੱਛ ਸਕਦਾ, ਮੈਂ ਤੁਹਾਨੂੰ ਆਰਡਰ ਨਹੀਂ ਕਰ ਸਕਦਾ। ਕਹਿੰਦੇ ਮੈਂ ਆਪਣੇ ਅਫਸਰਾਂ ਨਾਲ ਗੱਲ ਕੀਤੀ ਹੋਆ, ਤੁਸੀਂ ਜਿੱਥੇ ਕੰਪਲੇਂਟ ਕਰਨੀ ਕਰਦੇ ਹੋ, ਵੀ ਮੈਂ ਤਾਂ ਇੱਦਾਂ ਹੀ ਡਿਊਟੀ ਕਰਨੀ ਹੈ, ਠੀਕ ਹੈ।
ਹੂੰ। ਹੂੰ।
ਤੇ ਪਰ ਆਏ ਕੱਲ੍ਹ ਵੀ ਹੈ ਨਹੀਂ ਗੇ, ਅੱਜ ਵੀ ਆ- ਅੱਜ ਸਾਰੇ ਮੈਂ ਨਗਰ ਨੂੰ ਦੱਸਿਆ, ਮੈਂ ਕਿਹਾ ਵੀ ਆਹ ਤੁਹਾਨੂੰ ਇਹ ਕਹਿੰਦੇ ਸਾਰੇ ਕਹਿੰਦੇ ਸਮੱਸਿਆ ਆਉਂਦੀ ਹੈ ਸਾਨੂੰ ਵੀ ਇਹ ਡਾਕਟਰ ਸਾਹਿਬ ਇੱਥੇ ਨਹੀਂ ਹੁੰਦੇ।
ਹੂੰ। ਹੂੰ।
ਫਿਰ ਇਹ ਪ੍ਰਾਈਵੇਟ ਇੱਥੇ ਵੀ ਕਰਦੇ ਆ, ਆਪਣੇ ਪ੍ਰਾਈਵੇਟ ਕਲੀਨਿਕ ਦੇ ਵਿੱਚ ਰਹਿੰਦੇ, ਫਾਸਲੇ 'ਚ ਇਹਨਾਂ ਦਾ ਪ੍ਰਾਈਵੇਟ ਕਲੀਨਿਕ ਹੈ, ਠੀਕ ਹੈ ਜੀ।
ਹੂੰ।
ਤੇ ਮਤਲਬ ਇਹ ਆ ਵੀ ਸਾਨੂੰ ਇਸ ਚੀਜ਼ ਦੀ ਸਮੱਸਿਆ, ਇੱਥੋਂ ਦਵਾਈਆਂ ਉਹ ਗੁੱਡੀਆਂ ਦੇਈ ਜਾਂਦੀਆਂ ਨੇ ਬੈਠੀਆਂ, ਉਹਨਾਂ ਦਾ ਫਰਜ਼ ਨਹੀਂ, ਉਹ ਸਿਰਫ ਉਹ ਕਾਗਜ਼ੀ ਕਾਰਵਾਈ ਲਈ, ਉਹ ਡਾਕਟਰ ਥੋੜ੍ਹਾ ਨੇ।
ਹੂੰ।
ਕਿਸੇ ਦਾ ਕੋਈ ਜਾਨੀ ਨੁਕਸਾਨ ਹੋ ਜਾਵੇ, ਕਿਸੇ ਦਾ ਕੋਈ ਅੰਗ ਮਰ ਜਾਵੇ ਗਲਤ ਦਵਾਈ ਨਾਲ, ਕੌਣ ਰਿਸਪੌਂਸੀਬਲ ਹੈ ਉਹਦੇ ਲਈ?
ਹੂੰ।
ਸੋ ਸਾਡੀ ਇਹ ਬੇਨਤੀ ਆ ਪ੍ਰਸ਼ਾਸਨ ਨੂੰ, ਐਸਐਮਓ ਸਾਹਿਬ ਨੂੰ, ਸਿਵਲ ਸਰਜਨ ਸਾਹਿਬ ਨੂੰ, ਵੀ ਸਾਡਾ ਇਹ ਮਸਲਾ ਹੱਲ ਕੀਤਾ ਜਾਵੇ, ਇਹਨਾਂ ਨੂੰ ਇੱਥੋਂ ਬਦਲਿਆ ਜਾਵੇ।
ਹੂੰ।
ਸਾਡੇ ਫਿੱਟ ਨਹੀਂ, ਇਹ ਆਪਣੇ ਕਲੀਨਿਕ ਵੱਲ ਧਿਆਨ ਦਿੰਦੇ ਆ, ਸਾਡੇ ਵੱਲ ਮਰੀਜ਼ਾਂ ਵੱਲ ਧਿਆਨ ਨਹੀਂ ਦਿੰਦੇ ਆ।
ਪਿੰਡ 'ਚ ਹੀ ਕਲੀਨਿਕ ਇਹਦਾ?
ਹਾਂਜੀ, ਇਹਨਾਂ ਦਾ ਪਾਸਲੇ ਪਿੰਡ ਦਾ ਜੋ ਕਲੀਨਿਕ ਹੈ, ਚੋਪਰਾਂ ਦੇ ਪਾਸੇ।
ਹੂੰ। ਹੂੰ।
ਸਾਰਿਆਂ ਨੂੰ ਪੁੱਛ ਲਓ ਭਾਵੇਂ, ਸਾਨੂੰ ਕੋਈ ਇੱਕ ਬੰਦਾ ਨਹੀਂ।
ਹੂੰ।
ਤੇ ਸਾਨੂੰ ਇਹ ਚੀਜ਼ ਦੀ ਸਮੱਸਿਆ, ਜੇ ਇਹਨਾਂ ਨੂੰ ਕਹਿੰਦਾ ਕੋਈ ਕਿਸੇ ਦੀ ਗੱਲ ਨਹੀਂ ਮੰਨਦੇ।
ਹੂੰ। ਇਹਦਾ ਹੱਲ। ਹੂੰ।
ਆਹ ਮੁੰਡਾ ਕੋਲ ਹੈ, ਇਹਦੀ ਦੁਕਾਨ ਹੈ, ਤੇ ਇਹਨੂੰ ਪੁੱਛ ਲਓ ਵੀ ਇਹ ਕਿੰਨੇ ਵਜੇ ਆਉਂਦੇ ਤੇ ਕਿੰਨੇ ਵਜੇ ਜਾਂਦੇ ਆ।
ਹੂੰ।
ਸਾਰਾ ਸਟਾਫ ਇਹਨਾਂ ਦੇ ਨਾਲ ਰਲਿਆ ਹੋਇਆ ਹੈ।
ਡਾਕਟਰ ਸਾਹਿਬ, ਇੱਕ ਪਿੰਡ ਵਾਲੇ ਕਹਿੰਦੇ ਵੀ ਜਿਹੜੇ ਮੁਹੱਲਾ ਕਲੀਨਿਕ ਵਿੱਚ ਵੀ ਡਾਕਟਰ ਸਾਹਿਬ ਨਹੀਂ ਆਉਂਦੇ, ਲਗਾਤਾਰ ਗੈਰ ਹਾਜ਼ਰ ਰਹਿੰਦੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਨਹੀਂ ਜੀ, ਇਸ ਤਰ੍ਹਾਂ ਤੇ ਬਿਲਕੁਲ ਨਹੀਂ ਹੁੰਦਾ, ਕਿਉਂਕਿ ਸਾਡੀਆਂ ਸਾਰੀਆਂ ਜਿਹੜੀਆਂ ਐਂਟਰੀਆਂ ਹੁੰਦੀਆਂ ਆਨਲਾਈਨ ਹੁੰਦੀਆਂ। ਪੇਸ਼ੈਂਟ ਅਸੀਂ ਆਨਲਾਈਨ ਦੇਖੀ ਦੀ ਹੈ ਜਦੋਂ ਵਾਈਫਾਈ ਚੱਲ ਰਿਹਾ, ਲਾਈਟ ਨਹੀਂ ਗਈ ਹੋਈ।
ਹੂੰ।
ਸੋ ਇਹਦੇ ਤੇ ਹੋ ਹੀ ਨਹੀਂ ਸਕਦਾ ਵੀ ਅਸੀਂ ਨਾ ਆਈਏ ਤੇ ਇੱਦਾਂ ਹੀ ਹਾਜ਼ਰੀ ਲੱਗ ਹੀ ਨਹੀਂ ਸਕਦੀ। ਆਉਣਾ ਹੀ ਆਉਣਾ ਹੀ ਆਉਣਾ ਹੀ ਹੁੰਦਾ ਅਸੀਂ।
ਹੂੰ।
ਕਦੀ ਇੱਦਾਂ ਨਹੀਂ ਹੋ ਸਕਦਾ ਵੀ ਨਾ ਆਈਏ ਤੇ ਇੱਦਾਂ ਹਾਜ਼ਰੀ ਲੱਗ ਜੇ, ਆਉਣਾ ਹੀ ਪੈਂਦਾ।
ਕੀ ਲੇਟ ਆਉਂਦੇ?
ਲੇਟ ਕਦੀ ਕਦੀ ਜਿਹੜੇ ਅਫੀਸ਼ੀਅਲ ਕੰਮ ਕਰਕੇ ਆਉਣੇ ਹੋਣ ਜੰਡਿਆਲੇ ਜਾਂ ਕਦੀ ਜਲੰਧਰ, ਤੇ ਉਸ ਹਾਲਤ 'ਚ ਸਟਾਫ ਨੂੰ ਇਨਫੋਰਮ ਕਰੀਦਾ ਵੀ ਲੇਟ ਆਉਣਾ, ਤੇ ਉਸ ਹਿਸਾਬ ਨਾਲ ਮਤਲਬ ਇਹ ਹਮੇਸ਼ਾ ਦਾ ਕੰਮ ਹਮੇਸ਼ਾ ਨਹੀਂ ਕਹਿ ਸਕਦੇ ਅਸੀਂ।
ਹੂੰ। ਹੂੰ।
ਕੁਛ ਤੱਤ ਹੈਗੇ ਆਪਣੇ ਇੱਥੇ ਪਿੰਡਾਂ 'ਚ ਜਿਹੜੇ ਖਿੱਚਣ ਦੀ ਕੋਸ਼ਿਸ਼ ਕਰਦੇ ਪਛਾਣ ਨੂੰ, ਛੋਟੀ ਜਿਹੀ ਗੱਲ ਨੂੰ ਵੱਡਾ ਬਣਾ ਕੇ ਪੇਸ਼ ਕਰਨਾ।
ਹੂੰ। ਹੂੰ।
ਸੋ ਉਹਨਾਂ ਬਾਰੇ ਅਸੀਂ ਕੀ ਕਰ ਸਕਦੇ ਹਾਂ?
ਉਹਦੇ ਇਹ ਗਰਮੀ ਦਾ ਟਾਈਮ ਕਿੰਨਾ, ਕਿੰਨੇ ਤੋਂ ਕਿੰਨੇ ਜੀ?
ਅਹ ਗਰਮੀਆਂ ਦਾ ਟਾਈਮ ਅੱਠ ਤੋਂ ਦੋ ਹੈ ਤੇ ਸਰਦੀਆਂ ਦਾ ਜਿਹੜਾ ਨੌਂ ਤੋਂ ਤਿੰਨ।
ਅੱਛਾ ਜੀ। ਹੂੰ। ਪਿੰਡ ਵਾਲੇ ਕਹਿੰਦੇ ਵੀ ਪਹਿਲਾਂ ਵੀ ਸ਼ਿਕਾਇਤ ਕੀਤੀ ਸੀ ਡਾਕਟਰ ਸਾਹਿਬ ਦੀ ਸਿਵਲ ਆਪਣੇ ਮੁੱਖ ਮੰਤਰੀ ਅਹ, ਸਿਹਤ ਮੰਤਰੀ ਨੂੰ, ਉਹਨਾਂ ਸਿਵਲ ਸਰਜਨ ਨੇ ਸੱਦਿਆ ਸੀ, ਬੁਲਾਇਆ ਸੀ ਤੁਹਾਨੂੰ ਇਸ ਸੰਬੰਧ 'ਚ?
ਨਹੀਂ, ਬੁਲਾਇਆ ਨਹੀਂ ਸੀਗਾ, ਫੋਨ ਤੇ ਮੇਰੀ ਗੱਲ ਹੋਈ ਸੀ।
ਹੂੰ।
ਫਿਰ ਮੈਂ ਉਹਨਾਂ ਨੂੰ ਸਾਰਾ ਐਕਸਪਲੇਨ ਕੀਤਾ ਸੀਗਾ ਤੇ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਪਿੰਡ ਵਾਲੇ ਨੂੰ ਖੁਸ਼ ਰੱਖੋ।
ਹੂੰ। ਹੂੰ।
ਮੈਂ ਕਿਹਾ ਮੈਂ ਹੁਣ ਸਾਰੇ ਪਿੰਡ 'ਚ ਸਾਰਿਆਂ ਨੂੰ ਖੁਸ਼ ਨਹੀਂ ਰੱਖ ਸਕਦਾ, ਪਰ ਚਲੋ ਆਪਾਂ ਕੋਸ਼ਿਸ਼ ਕੀਤੀ ਆ।
ਹੂੰ।
ਤੇ ਪੇਸ਼ੈਂਟ ਆਪਣਾ ਓਨੈਸਟਲੀ ਦੇਖੀ ਦੇ ਸਾਰੇ ਵੀ ਠੀਕ ਹੋਣੇ ਚਾਹੀਦੇ ਆ, ਜੋ ਸਾਡਾ ਕੰਮ ਹੈ ਬੇਸਿਕਲੀ ਅਸੀਂ।
ਹੂੰ। ਹੂੰ। ਦਵਾਈਆਂ ਦੀ ਦਵਾਈਆਂ ਦੀ ਘਾਟ ਤਾਂ ਨਹੀਂ ਕੋਈ ਜੀ?
ਹਾਂਜੀ,
ਦਵਾਈਆਂ ਦੀ ਘਾਟ ਤਾਂ ਨਹੀਂ ਦਵਾਈਆਂ ਦੀ?
ਨਹੀਂ, ਦਵਾਈਆਂ ਪੂਰੀਆਂ ਆ ਰਹੀਆਂ ਬਿਲਕੁਲ ਸਹੀ। ਜਦੋਂ ਸਾਡੀਆਂ ਖਤਮ ਹੋ ਜਾਂਦੀਆਂ, ਅਸੀਂ ਇੰਡੈਂਟ ਪਾ ਦਈਦਾ ਅ, ਜਿਹੜੀ ਫਾਰਮਾਸਿਸਟ ਹੈ ਤੇ ਦਵਾਈਆਂ ਦੀ ਕੋਈ ਸਾਨੂੰ ਪ੍ਰੋਬਲਮ ਨਹੀਂ ਆ ਰਹੀ ਹੈ, ਪ੍ਰੋਪਰ ਦਵਾਈਆਂ ਆ ਰਹੀਆਂ।
ਹੂੰ। ਇਹ ਇੱਕ ਕਈ ਪਿੰਡ ਵਾਲੇ ਕਹਿੰਦੇ ਵੀ ਤੁਸੀਂ ਇੱਥੇ ਕਲੀਨਿਕ ਖੋਲ੍ਹੀ ਆ, ਇੱਥੇ ਘੱਟ ਟਾਈਮ ਦਿੰਦੇ, ਉੱਥੇ ਜ਼ਿਆਦਾ ਦਿੰਦੇ ਆ।
ਨਹੀਂ, ਕਲੀਨਿਕ ਮੈਂ ਹੁਣ ਦੀ ਥੋੜ੍ਹੀ ਖੋਲ੍ਹੀ ਹੈ, ਕਲੀਨਿਕ ਤੇ ਮੇਰੀ ਪਹਿਲਾਂ ਤੋਂ ਹੀ ਚੱਲੀ ਆ ਰਹੀ ਹੈ।
ਹੂੰ।
ਪਰ ਇਹ ਕਿੱਦਾਂ ਹੋ ਸਕਦਾ ਮੈਂ ਘੱਟ ਟਾਈਮ ਕਿੱਦਾਂ ਦਿਆਂਗਾ ਸਾਰੇ ਪੇਸ਼ੈਂਟ? ਜੇ ਕੋਈ ਪੇਸ਼ੈਂਟ ਮੈਨੂੰ ਦੱਸੇ ਵੀ ਮੈਂ ਆ- ਆਏ ਨੇ ਤੇ ਇੱਥੇ ਨਹੀਂ ਮਿਲਿਆ, ਸਾਰੇ ਪੇਸ਼ੈਂਟ ਦੇਖੀ ਦੇ ਆ।
ਹੂੰ। ਹੂੰ।
ਹਾਂ, ਕੁਛ ਐਮਰਜੈਂਸੀ 'ਚ ਕਈ ਵਾਰੀ ਜਾਣਾ ਪੈ ਸਕਦਾ, ਉਹ ਅਸੀਂ ਇਨਕਾਰ ਵੀ ਨਹੀਂ ਕਰਦੇ, ਝੂਠ ਵੀ ਨਹੀਂ ਬੋਲਦੇ, ਬਟ ਮੋਸਟਲੀ ਇੱਥੇ ਰਹੀਦਾ, ਪੇਸ਼ੈਂਟ ਦੇਖੀਦਾ ਸਾਰੇ।